ਜ਼ਰੂਰ।
ਹਾਂ, ਮੇਰੇ ਪਿੰਡ ਦੀ ਉਹ ਸੱਥ ਨੂੰ ਸੁਨੇਹਾ ਲਾ ਦਿਓ, ਅਸੀਂ ਆਵਾਂਗੇ ਜ਼ਰੂਰ ਤੇ ਪਿੰਡ ਆ ਕੇ kabaddi cup ਹੋ ਕਰਵਾਵਾਂਗੇ ਜ਼ਰੂਰ।
ਸਰਦਾਰ ਕੇਵਲ ਸਿੰਘ ਜੀ ਕੇਟੀ ਰਾਇਲ ਹੋਟਲ ਸੰਗਰੂਰ ਵਾਲੇ ਪੁੱਜੇ ਆ, ਉਹ ਖੜੇ ਆ ਸਾਹਮਣੇ ਤੇ ਐਡੀਲੇਡ ਦੀ ਧਰਤੀ ਦੇ ਇਹਨਾਂ ਦੇ ਦੋਨੋਂ ਸੁਪੁੱਤਰ ਵਸਦੇ ਆ, ਵੱਡੇ ਕਾਰੋਬਾਰ ਨੇ। ਸਰਦਾਰ ਕੇਵਲ ਸਿੰਘ ਜੀ ਉਨੱਤੀ, ਤੀਹ ਤੇ ਇਕੱਤੀ ਤਰੀਕ ਨੂੰ ਦੁਨੀਆ ਦੇ ਵਿੱਚ ਮਸ਼ਹੂਰ ਨੇ ਸਿੱਖ ਗੇਮਾਂ, ਐਤਕੀ ਐਡੀਲੇਡ ਦੀ ਧਰਤੀ ਨੂੰ ਮਿਲੀਆਂ ਨੇ, ਉਹ ਧਰਤੀ ਤੇ ਹੋਣ ਜਾ ਰਹੀਆਂ ਨੇ।
ਤੇ ਸੰਧੂਆ ਫਿਕਰ ਨਾ ਕਰ, ਉੱਥੀ ਦੇ ਇਹ ਅਠਾਈ ਤਰੀਕ ਨੂੰ ਪਹੁੰਚ ਜਾਣਾ ਇਹਨਾਂ ਨੇ ਐਡੀਲੇਡ, ਉੱਥੇ ਹੀ ਮਿਲਾਂਗੇ ਇਕੱਠੇ, ਤਿੰਨ ਦਿਨ ਰਹਿਣਾ, ਸਰਪੰਚ ਸਾਹਿਬ ਐਡੀਲੇਡ ਮਿਲਾਂਗੇ।
ਬਾਬਾ
ਹੋ ਸਾਹਮਣੇ ਕਬੱਡੀ ਮੇਰੇ ਵੀ ਉਸ ਸਮੇਂ ਬੱਬੂ ਮੇਰੇ ਵੀ ਉਸ ਸਮੇਂ ਚੌਂਦੇ ਵਾਲਾ ਖੇਡ ਮੈਦਾਨ ਚ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਆ ਸੈਂਪਲੀ ਸਾਹਿਬ ਦੀ ਧਰਤੀ ਦਾ ਹੈਪੀ ਮੇਰੇ ਵੀ ਉਹ ਹੋ ਸੈਂਪਲੀ ਦਾ ਲਾਡੀ ਦੁਨੀਆ ਵਿੱਚ ਮਸ਼ਹੂਰ, ਪਰ ਸਾਹਮਣੇ ਲਾਡੀ ਸਮੇਂ ਦੇਖਦੇ ਆ ਚੌਂਦੇ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਔਰ ਅਗਲੀ ਰੇਡ ਪਾਉਣ ਦੇ ਲਈ ਸੈਂਪਲੀ ਸਾਹਿਬ ਦੀ ਧਰਤੀ ਦਾ ਗੱਭਰੂ।
ਇਹ ਭੋਲਾ, ਇਹ ਭੋਲੂ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਥੱਬੇ ਥੱਬੇ ਦੇ ਪਾਟਾ ਗੱਜ ਚੌੜੀ ਛਾਤੀ ਹੈ। ਇਹ ਕਹਿੰਦੇ ਸਾਡੇ ਹਰਜੀਤ ਪ੍ਰਧਾਨ ਹੋਰਾਂ ਦੀ, ਪਰਮਿੰਦਰ ਸੋਮਲਾ ਦੀ ਟੀਮ ਹੈ, ਬੱਬਰਾਂ ਦੀ ਟੀਮ ਖੇਡ ਰਹੀ ਹੈ। ਪਰ ਦੂਜੇ ਪਾਸੇ ਕਹਿੰਦੇ ਕਾਲੇ ਬੂਲੇ ਵਾਲਾ ਸੱਤਾ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚੱਲ ਓਏ ਗੱਭਰੂਆ, ਪਾਵੇ ਕਬੱਡੀ, ਆਹ ਵੇਖ ਤੈਨੂੰ ਸੈਂਪੜੀ ਵਾਲੇ ਚੁੰਨੀ ਦੇ ਏਰੀਏ ਦੇ ਉਡੀਕਦੇ ਐ।
ਆਓ ਸੈਂਪਲੀ ਵਾਲੇ ਚੁੰਨੀ ਦੇ ਏਰੀਏ ਵਾਲੇ ਉਡੀਕਦੇ ਆ ਮੇਰੇ ਵੀਰੋ। ਆਓ ਸਾਹਮਣੇ ਸਾਹਮਣੇ ਆਓ ਹਰਜੀਤ ਪ੍ਰਧਾਨ ਦਾ।
ਆਓ ਆਓ ਆ ਗਿਆ ਸਵਰਨਿਆ ਜਾਦਾ ਫੌਜੀ ਭਰਾ ਸਾਡਾ। ਆਓ ਕਹਿੰਦੇ ਕੌਡੀ ਦੇ ਖਿਡਾਰੀਆਂ ਨਾਲ, ਕੌਡੀ ਦੇ ਗਰਾਊਂਡਾਂ ਨਾਲ, ਕੌਡੀ ਦੀਆਂ ਕਮੇਟੀਆਂ ਨਾਲ ਸਾਡੇ ਭਰਾ ਦਾ ਪੂਰਾ ਪਿਆਰ। ਪਹਿਲਾਂ ਵੀ ਦੱਸਿਆ ਸੀ ਕਿ ਮੁੰਡਾ ਕੈਨੇਡਾ ਵਗ ਗਿਆ, ਪਰ ਕੈਨੇਡਾ ਇੱਥੇ ਆਹ ਵਰਗੀਆਂ ਯਾਰੀਆਂ ਕਿੱਥੇ ਮਿਲਦੀਆਂ ਨੇ। ਕਹਿੰਦਾ ਸੰਧੂਆ ਮੇਰਾ ਨਹੀਂ ਉੱਥੇ ਮਨ ਲੱਗਿਆ, ਕਹਿੰਦਾ ਮੈਨੂੰ ਤਾਂ ਮੇਰਾ ਪੰਜਾਬ ਹੀ ਵਧੀਆ ਲੱਗਦਾ। ਸਾਡਾ ਭਰਾ ਮੇਰੇ ਵੀਰ ਸਿਹਤ ਤੌਰ ਤੇ ਪੁੱਜਿਆ ਜਾਦਾ ਫੌਜੀ ਛੰਨਾ ਵਾਲਾ ਵੱਡੇ ਕਾਫਲੇ ਦੇ ਨਾਲ, ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੇ ਇੱਧਰ ਵੇਖੋ ਮੀਮ ਸਿਆਲਾ ਜੋਗਾ ਮੇਰੇ ਵੀਰੋ, ਕਾਲੇ ਬੂਲੇ ਵਾਲਾ ਜੋਗਾ। ਆਓ ਸਾਹਮਣੇ ਸਾਹਮਣੇ ਸਾਹਮਣੇ, ਆਓ ਸਿਰੇ ਦਾ ਜੱਫਾ, ਆਓ ਸਿਰੇ ਦਾ ਜੱਫਾ, ਆਓ ਸਿਰੇ ਦਾ ਜੱਫਾ, ਆਓ ਸਿਰੇ ਦਾ ਜੱਫਾ।
ਤਾੜੀ ਮਾਰ ਦੋ। ਇਹ ਮੁੰਡਾ ਕਾਲੇ ਬੋਲੇ ਦੀ ਧਰਤੀ ਦਾ ਪੱਕਾ ਵਸਨੀਕ ਹੋ ਗਿਆ। ਮੀਮਸੇ ਜੰਮਿਆ ਤੇ ਕਾਲੇ ਬੋਲੇ ਦੀ ਧਰਤੀ ਰਹਿਣ ਲੱਗ ਗਿਆ, ਕਾਲੇ ਬੋਲੇ ਦੀ ਟੀਮ ਲਈ ਖੇਡਦਾ। ਆਹ ਕਹਿੰਦੇ ਚੌਂਦੇ ਵਾਲਾ ਬੱਬੂ ਹੈ, ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਤੇ ਦੂਜੇ ਪਾਸੇ ਮੁਕਾਬਲਾ ਸਖਤ ਹੈ, ਇੱਕ ਪਾਸੇ ਜੋਤ ਹੈ ਤੇ ਦੂਜੇ ਪਾਸੇ ਮੇਰੇ ਵੀਰੋ ਆਓ ਕਹਿੰਦੇ ਬੱਬੂ ਹੈ। ਪਿਆਰ ਨਾਲ ਕਿ ਕੋਠੇ ਤੇ ਡੱਬੀਆਂ ਨੇ, ਉਹ ਮਾਰ ਕੇ ਚਪੇੜਾਂ ਪੁੱਛਦਾ ਓਏ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਖੇਡਦਾ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਕੇ ਪਿਆਰ ਦੀ ਖੇਡ ਖੇਡੀ ਜਾ। ਖਿਡਾਰੀ ਜਿੱਤ ਵੀ ਜਾਂਦੇ ਆ, ਖਿਡਾਰੀ ਹਾਰ ਵੀ ਜਾਂਦੇ ਆ, ਪਰ ਸਾਹਮਣੇ ਸੈਂਪਲੀ ਵਾਲਾ ਆਹ ਭੋਲਾ ਦੇਖਾਂਗੇ ਪਈ ਹੋਈ ਕਬੱਡੀ। ਪਰ ਅੱਜ ਕਹਿੰਦੇ ਕਾਲੇ ਬੂਲੇ ਵਾਲੇ ਆਪਣੀ ਆਈ ਤੇ ਆਏ ਹੋਏ ਲੱਗਦੇ ਆ।
ਮੁੰਡੇ ਨੇ ਜੱਫਾ ਤਕੜਾ ਭਰ ਲਿਆ, ਕਾਲੇ ਬੂਲੇ ਵਾਲੇ ਨੇ, ਬਰਨਾਲੇ ਵਾਲੇ ਨੇ ਜੱਫਾ ਤਕੜਾ ਭਰ ਲਿਆ ਕਿ ਮੋਟਰ ਮਿੱਤਰਾਂ ਦੀ ਬੱਲੀਏ ਚੱਲ ਬਰਨਾਲੇ ਚੱਲੀਏ ਨੀ ਭਾੜਾ ਨਹੀਂ ਲੱਗਣਾ, ਤੂੰ ਬੈਠਣ ਦੀ ਕਰ ਬੱਲੀਏ ਭਾਰਾ ਨਹੀਂ ਲੱਗਣਾ। ਛੇੜ ਕਹਾਣੀ।
ਹੋ ਸਾਹਮਣੇ ਮੇਰੇ ਵੀ ਉਹ ਹੋ ਕਬੱਡੀ ਪਈ ਹੋਈ ਹੈ, ਪਰ ਉਧਰ ਸੈਂਪਰੀ ਵਾਲੇ ਕਹਿੰਦੇ ਅਸੀਂ ਕਿਹੜਾ ਘਾਟਾ ਕਿ ਅੜੀ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਹੋ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀਆਂ ਦੇ ਕੱਤੀ ਮੋੜਦਾ, ਹੋ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਅੱਜ ਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਸਾਡਾ ਯਾਦਾ ਫੌਜੀ ਛੰਨਾ ਵਾਲਾ ਪੁੱਜਿਆ ਸਪੈਸ਼ਲ ਕੈਨੇਡਾ। ਚੰਨਾ ਕਹਿੰਦਾ ਯਾਰੀਆਂ ਨਿਭਾਉਣ ਆਇਆ ਯਾਰ ਸਾਡਾ, ਯਾਰੀਆਂ ਨਿਭਾਉਣ ਆਇਆ। ਤਹਿ ਦਿਲੋਂ ਧੰਨਵਾਦ ਹੈ, ਕੈਨੇਡਾ ਤੋਂ ਆਇਆ। ਆਓ ਯਾਦਾ ਫੌਜੀ ਸਾਡੇ ਭਰਾ ਦਾ ਧੰਨਵਾਦ ਕਰਦੇ ਆ। ਚਲੋ ਇਹ ਪਾ ਬੱਬੂ ਆ ਕੌਡੀ, ਕੌਡੀ ਪਾਉਣ ਦੇ ਲਈ ਬੱਬੂ ਅੱਗੇ ਵੱਲ ਵਧਦਾ ਹੋਇਆ। ਬਜ਼ੁਰਗੋ, ਅੱਜ ਉਹ ਮੁੰਡੇ ਨੇ ਗਾਉਣ ਆਉਣਾ ਜਿਹਦੇ ਬਾਪੂ ਨੇ ਤੁਹਾਡੀਆਂ ਜਵਾਨੀਆਂ ਵੇਲੇ ਬੱਲੇ ਬੱਲੇ ਕਰਵਾਈ। ਗੁਰਦਿਆਲ ਨਿਰਮਾਣ ਨੇ ਕਿ ਕੌਲੀ ਵਿੱਚ ਸਬਜ਼ੀ ਪਾ ਦੇ, ਸ਼ੀਰੀ ਨੂੰ ਭੇਜ ਰਕਾਨੇ, ਅਧੀਆ ਇੱਕ ਹੋਰ ਮੰਗਾ ਦੇ, ਕਰਨਾ ਹੁਣ ਅੜੀ ਕੁੜੇ, ਮੌਸਮ ਹੋ ਗਿਆ ਸੁਹਾਨਾ, ਲੱਗੀ ਐ ਝੜੀ ਕੁੜੇ। ਉਹ ਮੁੰਡੇ ਨੇ ਗਾਉਣ ਆਉਣਾ, ਲਵਲੀ ਨਿਰਮਾਣ ਨੇ ਮੇਰੇ ਵੀਰੋ ਅੱਜ ਬੱਲੇ ਬੱਲੇ ਕਰਵਾਉਣੀ ਹੈ। ਛੇੜ ਕਹਾਣੀ ਸਵਰਨਿਆ।
ਹੋ ਸਾਹਮਣੇ ਕਬੱਡੀ ਮੇਰੇ ਵੀ ਪਿੰਦਰ ਆਇਆ ਹੋਇਆ ਭਾਗ ਪੈਲਸ ਵਾਲੇ, ਉਹ ਭਰਾਵਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ। ਉਹ ਸਾਹਮਣੇ ਦੇਖਾਂਗੇ ਆਹ ਮੁੰਡਾ ਸੱਤਾ, ਇਹਦਾ ਕਾਲਾ ਬੂਰਾ ਪਿੰਡ ਹੈ। ਅੱਜ ਦੇ ਨਵੇਂ ਜਾਫੀਆਂ ਦੇ ਵਿੱਚੋਂ ਮੇਰੇ ਵੀਰੋ ਐਨ ਟੌਪ ਦਾ ਜਾਫੀ ਹੈ। ਇਹ ਆ ਕਾਲੇ ਬੂਰੇ ਦੀ ਧਰਤੀ ਦਾ ਸੱਤਾ ਮੇਰੇ ਵੀਰੋ, ਐਨ ਸਿਰਾ ਲਾ ਗਿਆ। ਆਓ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਅਗਲੀ ਰੇਡ ਪਾਉਂਦੇ ਲਈ ਸੱਤੇ ਦਾ ਭਰਾ ਆ ਗਿਆ।
ਆਹ ਸੱਤੇ ਦਾ ਵੀਰ ਹੈ, ਇਹ ਸੱਤੇ ਦਾ ਵੀਰ ਹੈ ਮਨੀ ਕਾਲੇ ਬੋਲੇ ਵਾਲਾ। ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਓ, ਦੋਨੋਂ ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ। ਔਰ ਰੰਮੀ ਕਹਿੰਦੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੂਗਾ। ਹਰਜੀਤ ਸੈਂਪੜੀ ਸਾਹਿਬ ਪ੍ਰਧਾਨ ਦੀ ਟੀਮ ਹੈ, ਪਰਮਿੰਦਰ ਸੋਮੜਾ ਦੀ ਬੱਬਰਾਂ ਦੀ ਟੀਮ ਖੇਡ ਰਹੀ ਹੈ। ਆਓ ਦੂਜੇ ਪਾਸੇ ਕਹਿੰਦੇ ਨੰਬਰ ਯੋਗੇ ਨੇ ਟਰਾਈ ਕੀਤੀ, ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਹਾਂਜੀ, ਉਧਰ ਸੱਤੇ ਕਾਲੇ ਬੂਰੇ ਦਾ ਅਗਲਾ ਜੱਫਾ ਜਗਤਾਰ ਸਿੰਘ ਤਾਰੇ ਚੇਅਰਮੈਨ ਵੱਲੋਂ ਵੱਡੇ ਮਾਣ ਦਿੱਤੇ ਜਾਣਗੇ ਅਗਲੇ ਜੱਫੇ ਦੇ ਲਈ। ਵੱਡਾ ਧੰਨਵਾਦ ਭਾਈ ਪੁੱਜਿਆ ਸਾਡਾ। ਹੋ ਸਾਹਮਣੇ ਕਿਤੇ ਬੱਬਾ ਬੱਬੂ ਧੀਰੋ ਮਾਜਰੇ ਵਾਲਾ।
ਤੇ ਉਧਰੋਂ ਕਹਿੰਦੇ ਗੋਲਡੀ ਭਲਵਾਨ ਸਾਡਾ ਭਰਾ, ਵੱਡੀਆਂ ਡਿਊਟੀਆਂ, ਵੱਡਾ ਸਤਿਕਾਰ, ਵੱਡਾ ਪਿਆਰ ਬਾਈ ਬਿੱਟੂ ਜਲਵੇੜਾ ਗਰੁੱਪ ਪੁੱਜਿਆ ਹੋਇਆ, ਜੈਂਟੀ ਬਾਈ ਮੋਹਾਲੀ ਤੇ ਬਾਈ ਸਨੀ ਮੋਹਾਲੀ ਤੇ ਨਾਰ ਮੋਹਾਲੀ ਬਾਈ ਅਮਨ ਸੈਂਪਲਾ ਤਰਸੇਮ ਖਰੜੀ।
ਹਾਂਜੀ, ਉਧਰ ਫਤਿਹ ਬੁਜ਼ੁਰਗ ਬੱਬਰ ਦਾ ਯਾਰ ਸੀਗਾ, ਇਹ ਧਰਤੀ ਦੇ ਸਿਤਾਰਿਆਂ ਤੋਂ ਟੁੱਟ ਕੇ ਅੰਬਰਾਂ ਦੇ ਸਿਤਾਰਿਆਂ ਵਿੱਚ ਜੜਿਆ ਗਿਆ ਫਤਿਹ ਬੁਜ਼ੁਰਗ ਵਾਲਾ। ਅੱਜ ਉਹਦੀਆਂ ਵੀ ਯਾਦਾਂ ਇਸ ਕਬੱਡੀ ਕੱਪ ਨਾਲ ਜੁੜੀਆਂ ਨੇ। ਫਤਿਹ ਦਾ ਬੇਟਾ ਆਇਆ, ਉਹਦਾ ਸਨਮਾਨ ਕੀਤਾ ਜਾਵੇਗਾ ਸਾਡੀ ਖੇਡ ਕਲੱਬ ਵੱਲੋਂ। ਅਸੀਂ ਜੀਆਂ ਨੂੰ ਕਹਿੰਦੇ ਉਸ ਬੱਚੇ ਨੂੰ ਧੰਨਵਾਦ ਹੈ। ਔਰ ਫਤਿਹ ਦੀਆਂ ਯਾਦਾਂ। ਉਹ ਸਾਹਮਣੇ ਭੋਲਾ ਮੇਰੇ ਵੀਰੋ, ਸੈਂਪਲੀ ਵਾਲਾ,
ਪੈਂਹਠ ਕਿਲੋ ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ। ਚੱਲ ਓਏ ਮਨੀ ਪਾ ਕਬੱਡੀ। ਬਰਨਾਲੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਹੁਣ ਵੇਖਾਂਗੇ ਖੜਕਾ ਦੜਕਾ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚੱਲ ਗੱਭਰੂਆ ਕੌਡੀ ਪਾ ਰੰਮੀ, ਕੌਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕੇ ਹੈ। ਇੱਕ ਰੰਮੀ ਗੋਹ ਦੀ ਧਰਤੀ ਦਾ ਬਹੁਤ ਤਕੜਾ ਲਿਖਾਰੀ ਹੋਇਆ ਹੈ। ਇਹ ਧਰਤੀ ਦੇ ਤਾਰਿਆਂ ਚੋਂ ਟੁੱਟ ਕੇ ਅੰਬਰਾਂ ਦੇ ਤਾਰਿਆਂ ਜੜਿਆ ਗਿਆ ਹੈ। ਜਿਹਦੇ ਗੀਤ ਦੁਰਗੇ ਰੰਗੀਲੇ ਨੇ ਕਾਫੀ ਗਾਇਆ, ਉਹਨਾਂ ਦੇ ਵਿੱਚੋਂ ਇੱਕ ਗੀਤ ਬੜਾ ਮਸ਼ਹੂਰ ਹੋਇਆ ਕਿ ਛੱਡ ਕਰਨਾ ਗੁਮਾਨ ਐਵੇਂ ਮੂਰ ਤੇ, ਇੱਕ ਦਿਨ ਟੁੱਟ ਜਾਏਗੀ, ਛੱਡ ਮੋਢਿਆਂ ਦੇ ਉੱਤੋਂ ਦੀ ਤੂੰ ਥੁੱਕਣਾ, ਸਾਹਾਂ ਤੋਂ ਵੀ ਰੁਕ ਜਾਏਗੀ, ਛੱਡ ਕਰਨਾ ਗੁਮਾਨ ਐਵੇਂ ਮੂਰ ਤੇ।
ਹਾਂ ਇੱਕ ਦਿਨ ਟੁੱਟ ਜਾਏਗੀ।
ਰੰਮੀ ਆਖਦਾ ਤੂੰ ਬਣ ਜਾ ਨਿਮਾਣੀ ਨੀ, ਰੱਖ ਯਾਦ ਉਹਨੂੰ ਜਿਹਨੇ ਲੈ ਜਾਣੀ ਨੀ, ਛੱਡ ਮੋਢਿਆਂ ਦੇ ਉੱਤੋਂ ਦੀ ਤੂੰ ਥੁੱਕਣਾ, ਸਾਹਾਂ ਤੋਂ ਵੀ ਰੁਕ ਜਾਏਗੀ, ਛੱਡ ਕਰਨਾ ਗੁਮਾਨ ਐਵੇਂ ਮੂਰ ਤੇ, ਇੱਕ ਦਿਨ ਟੁੱਟ ਜਾਏਗੀ। ਗੌਰ ਨਾਲ
ਹਾਂ ਸਾਹਮਣੇ ਮਣੀ ਮੇਰੇ ਵੀਰੋ, ਇਸ ਸਮੇਂ ਕਹਿੰਦੇ ਤਕੜੇ ਨੰਬਰ ਦਾ ਵਾਧਾ ਕਾਲੇ ਬੂਰੇ ਵਾਲਾ ਆਪਣੀ ਟੀਮ ਲਈ ਕਰਦਾ ਹੋਇਆ। ਅਗਲੀਆਂ ਟੀਮਾਂ ਪੈਂਹਠ ਕਿਲੋ ਦੇ ਫਾਈਨਲ ਦੀਆਂ ਜਲਦੀ ਆ ਜਾਣ। ਕਾਲਾ ਸਾਊਂਡ ਧੂਰੀ ਲੱਗੀ ਹੋਈ ਹੈ, ਉਹਦਾ ਵੀ ਧੰਨਵਾਦ ਵੀ। ਆ ਮੈਚ ਤੋਂ ਬਾਅਦ ਆਪਣਾ ਬੈਲੈਂਸ ਆ ਜਿਹੜਾ ਕਰ ਲਿਓ।
ਆ ਜਿਹੜੀ ਜਿਹੜੀ
ਆ ਮੈਚ ਤੋਂ ਬਾਅਦ ਤੁਹਾਡੇ ਕੋਲ ਪੰਦਰਾਂ ਮਿੰਟ ਹੈ, ਫਿਰ ਫਾਈਨਲ ਮੈਚ ਹੋਊ, ਉਹਦੇ ਵਿੱਚ ਬਿਲਕੁਲ ਬੰਦ ਰਹੋਗੇ, ਇਹ ਨੋਟ ਕਰ ਲਿਓ। ਧੰਨਵਾਦ।
ਜਿਹੜੀ ਆਹ ਸਾਊਂਡ ਵੱਜਦੀ ਹੈ ਸ਼ਰਮਾ ਸਾਊਂਡ ਹੈ, ਜਿਹੜੇ ਕਲਾਕਾਰ ਗਵਾਉਣੇ ਨੇ ਉਹ ਕਾਲਾ ਸਾਊਂਡ ਹੈ। ਸਾਹਮਣੇ ਵੇਖਾਂਗੇ ਬਾ ਖੇਡ ਕਬੱਡੀ ਦੇ ਵਿੱਚ ਸਰਦਾਰ ਨੇ ਫੜਿਆ ਗਿੱਟਾ, ਹੰਦੇ ਕੀਤੇ ਦੂਰ ਨੇ, ਸਮਾਂ ਬੀਤਦਾ ਹੋਇਆ, ਉਹ ਖੜਕਾ ਦੜਕਾ ਕਬੱਡੀ ਦਾ, ਖਿੱਚ ਓਏ ਫੜ ਓਏ ਉਹ ਖਿੱਚ, ਔਰ ਦੀ ਮਾਂ ਮਿੱਟੀ ਦੀ ਧੂੜ ਤੇ ਨੰਬਰ ਜਿਹੜਾ ਸੈਂਪਰੀ ਸਾਹਿਬ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੈ। ਚਲੋ ਗੱਭਰੂਆ ਪਾ ਕਬੱਡੀ।
ਆਓ ਸਾਹਮਣੇ ਕਬੱਡੀ ਮੇਰੇ ਵੀਰੋ, ਸੈਂਪਲੀ ਸਾਹਿਬ ਦੀ ਧਰਤੀ ਦਾ ਨੌਜਵਾਨ ਖੇਡ ਮੈਦਾਨ 'ਚ ਵਧਿਆ ਹੋਇਆ। ਅੱਜ ਕਹਿੰਦੇ ਵੱਡੀ ਗਿਣਤੀ ਵਿੱਚ ਮਿੱਤਰ ਦੋਸਤ ਪੁੱਜੇ ਕਿ ਸਾਨੂੰ ਫਖਰ ਦੋਸਤਾਂ ਤੇ, ਹੋ ਸਾਡੇ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਹੋ ਸੱਚੇ ਯਾਰ ਦੀ ਜਾਂਦੇ ਪਰਖੇ। ਫਤਿਹ ਬਜ਼ੁਰਗ ਦਾ ਪੁੱਤਰ ਪੁੱਜਾ, ਉਹਦਾ ਵੀ ਧੰਨਵਾਦ ਜੀਆਂ ਨੂੰ ਆਖਦਾ ਤੇ ਵੱਡਾ ਸਨਮਾਨ ਹੋਵੇਗਾ। ਪਰ ਧੀਰੋ ਮਾਜਰਾ ਪਿੰਡ ਹੈ, ਜੌੜੇ ਪੁਲਾਂ ਦੇ ਬਿਲਕੁਲ ਲਾਗੇ ਮੇਰੇ ਵੀਰੋ। ਆ ਗੱਭਰੂ ਦਾ ਬੱਬੂ ਨਾ ਪਈ ਹੋਈ ਕਬੱਡੀ, ਆਓ ਸਾਹਮਣੇ ਹਲਕਾ ਜਿਹਾ ਮੁਕਾਬਲਾ।
ਜੋਤ ਦੇ ਨਾਲ ਮੁਕਾਬਲਾ ਹੋਇਆ ਤੇ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚਲੋ ਜਵਾਨਾ ਪਾ ਕਬੱਡੀ, ਭੋਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਗੁੰਦਮਾ ਸਰੀਰ ਹੈ, ਥੱਬੇ ਥੱਬੇ ਦੇ ਪੱਟ ਹੈ, ਗੱਲ ਚੌੜੀ ਛਾਤੀ ਹੈ, ਖਾਧੀਆਂ ਖੁਰਾਕਾਂ, ਮਾਰੀਆਂ ਮਿਹਨਤਾਂ ਗੱਭਰੂ ਦੇ ਸਰੀਰ ਤੇ ਨਜ਼ਰ ਆਉਂਦੀਆਂ ਨੇ। ਤੇ ਦੂਜੇ ਪਾਸੇ ਚਾਰ ਖੜੇ ਹੈ ਕਾਲੇ ਬੂਲੇ ਦੀ ਧਰਤੀ ਦੇ, ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਫਲਮਾਨ ਵਾਲੇ ਗੋਲਡੀ ਵੀਰਿਆ, ਆਹ ਮੁੰਡਾ ਕਾਲੇ ਬੂਲੇ ਦਾ ਸੱਤਾ, ਪਰ ਦੂਜੇ ਪਾਸੇ ਸੈਂਪਰੀ ਸਾਹਿਬ ਦੀ ਧਰਤੀ ਦਾ ਭੋਲਾ। ਉਹ ਟੱਕਰ ਸ਼ੇਰਾਂ ਦੀ, ਉਹ ਖੜਕਾ ਦੜਕਾ, ਆਹ ਵੀ ਵੱਡਾ ਮੱਲ ਹੈ, ਉਹ ਵੀ ਵੱਡਾ ਮੱਲ ਹੈ। ਆਓ ਵੇਖਾਂਗੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਹਾਂ, ਨੰਬਰ ਰੇਡਰ ਦੇ ਹਿੱਸੇ ਮਨੀ ਆ ਗਿਆ ਕਾਲੇ ਬੂਲੇ ਦੀ ਧਰਤੀ ਦਾ। ਉਧਰ ਤਰਦੀ ਸਦਾ ਦੀ ਜਲਾਨ ਰਮਦਾ ਭਿੰਡਰਾਂ ਵਾਲਾ ਗੋਲਡੀ ਭਲਵਾਨ ਬਿੱਟੂ ਜਲਬੇੜਾ ਕੋਲ ਪੁੱਜਿਆ ਹੋਇਆ, ਸਾਰਿਆਂ ਦਾ ਧੰਨਵਾਦ। ਉਧਰ ਮਿੰਕੂ ਜਵੰਦਾ, ਸਨੀ ਜਲਾਨ, ਨਿੱਪੂ ਜਲਾਨ, ਸਲੀਮ ਜਲਾਨ ਤੇ ਨਾਲ ਮਨਦੀਪ ਜਲਾਨ, ਉਹਨਾਂ ਵੱਲੋਂ ਵੱਡੇ ਮਾਣ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਆਇਆ। ਔਰ ਕੇਟੀ ਰਾਇਲ ਵਾਲੇ ਸਰਦਾਰ ਕੇਵਲ ਸਿੰਘ ਜੀ ਤੂਰ, ਉਹਨਾਂ ਵੱਲੋਂ ਵੀ ਵੱਡੇ ਮਾਣ ਦਾ ਬੋਲਾਂ ਤੋਂ ਖੁਸ਼ ਹੋ ਕੇ ਆਇਆ। ਬਹੁਤ ਬਹੁਤ ਧੰਨਵਾਦ। ਸਾਹਮਣੇ ਕਬੱਡੀ ਮੇਰੇ ਮਿੱਤਰੋ ਖੇਡ ਮੈਦਾਨ 'ਚ ਪਈ ਹੋਈ ਹੈ। ਇੱਕ ਬੰਨੇ ਪਰਮ ਹੈ, ਦੂਜੇ ਬੰਨੇ ਸੱਤਾ ਕਾਲੇ ਬੂਲੇ ਦੀ ਧਰਤੀ ਦਾ। ਆਹ ਪਰਮ ਮੇਰੇ ਵੀ ਹੱਬਾ ਏ ਗੱਭਰੂਆ ਸਿਰਾ ਲਾਤਾ, ਹੱਬਾ ਏ ਗੱਭਰੂਆ।
ਤੇ ਉਧਰੋਂ ਕਹਿੰਦੇ ਯਾਦਾ ਫੌਜੀ ਛੰਨਾ ਵਾਲਾ ਕੈਨੇਡਾ ਵਾਲਾ ਭਰਾ ਸਾਡਾ ਪੁੱਜਿਆ, ਤਹਿ ਦਿਲੋਂ ਧੰਨਵਾਦ ਹੈ। ਆਹ ਮੁੰਡਾ ਕਹਿੰਦੇ ਚੌਂਦੇ 'ਚ ਖੇਡਦਾ ਖੇਡਦਾ ਮਸ਼ਹੂਰ ਹੋਇਆ। ਇਹਦਾ ਪਿੰਡ ਚੌਂਦੇ ਦੇ ਲਾਗੇ ਧੀਰੋ ਮਾਜਰਾ। ਇਹ ਹੁਣ ਕਹਿੰਦਾ ਕਿ ਸੰਧੂਆ ਮੇਰੇ ਅਸਲੀ ਪਿੰਡ ਦਾ ਨਾਮ ਬੋਲਿਆ ਕਰੋ ਕਿ ਮੇਰਾ ਪਿੰਡ ਧੀਰੋ ਮਾਜਰਾ ਹੈ। ਇਹ ਧੀਰੋ ਮਾਜਰੇ ਦੀ ਧਰਤੀ ਦਾ ਬੱਬੂ ਮੇਰੇ ਵੀਰੋ ਨੰਬਰ ਆਪਣੀ ਟੀਮ ਨੇ ਜੋੜ ਗਿਆ। ਸਾਡੇ ਗੁਰਪ੍ਰੀਤ ਕਬੱਡੀ ਖਿਡਾਰੀ ਵੱਲੋਂ ਪਰਮ ਦਾ ਹਰ ਇੱਕ ਜੱਫਾ ਸੌ ਰੁਪਏ ਦਾ ਹੋਣਾ ਹੈ। ਜੋਗੇ ਦਾ ਹਰੇਕ ਜੱਫਾ ਪੰਜ ਸੌ ਦਾ। ਕਿੰਨਾ ਵੱਲੋਂ? ਰਾਮਣੇ ਪਿੰਡਰਾਂ ਵੱਲੋਂ। ਬਈ ਵਾਹ, ਰਾਮਣੇ ਪਿੰਡਰਾਂ ਦਾ ਵੀ
ਤੇ ਸੱਤੇ ਦਾ ਹਰ ਇੱਕ ਜਫਾ ਜਗਤਾਰ ਤਾਰੇ ਚੇਅਰਮੈਨ ਵੱਲੋਂ ਵੱਡੇ ਮਾਣ ਦਿੱਤੇ ਜਾਣਗੇ। ਧੰਨਵਾਦ। ਹੋ ਸਾਹਮਣੇ ਭੋਲੇ ਦੀ ਕਬੱਡੀ ਮੇਰੇ ਵੀਰੋ, ਲਵੀ ਜਿਹੜਾ ਮਰਜ਼ੀ ਜੱਫਾ ਲਾ ਦੇ ਕਾਲੇ ਬੂਲੇ ਵਾਲਾ, ਹਰ ਇੱਕ ਜਾਫੀ ਲਈ ਵੱਡੇ ਐਲਾਨ ਹਰ ਜੱਫੇ ਲਈ ਭਰਾਵਾਂ ਵੱਲੋਂ ਕੀਤੇ ਗਏ ਹੈ। ਹੋ ਸਾਹਮਣੇ ਦੇਖਾਂਗੇ ਭੋਲਾ ਹਰਜੀਤ ਪ੍ਰਧਾਨ ਦੀ ਟੀਮ ਦਾ, ਗੁਰਵਿੰਦਰ ਸੋਮਲੇ ਦੀ ਟੀਮ ਦਾ। ਲਓ ਦੇਖਾਂਗੇ ਪਈ ਹੋਈ ਕਬੱਡੀ। ਆਓ ਇੱਕ ਬੰਨੇ ਇੱਕ ਬੰਨੇ ਜੋਗਾ, ਦੂਸਰੇ ਬੰਨੇ ਭੋਲਾ, ਜੋਗਾ ਤੇ ਭੋਲਾ।
ਇੱਥੇ ਰੱਖੋ ਨੰਬਰ ਜਿਹੜਾ ਰੇਡਰ ਦਾ। ਚੱਲ ਮਨੀ ਪਾ ਕਬੱਡੀ, ਸਾਹਮਣੇ ਮਨੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਜੰਟਾ ਲੱਗਿਆ ਸਰਦਾਰ ਮੇਰੇ ਵੀਰੋ, ਉਰਲੇ ਪਾਸੇ ਜੋਤ ਲੱਗਿਆ ਹੋਇਆ ਤੇ ਨਾਲ ਸੁੱਖੀ ਵਰਗੇ। ਆਓ ਵੇਖਾਂਗੇ ਜੰਟੇ ਨਾਲ ਮਨੀ ਦਾ ਮੁਕਾਬਲਾ ਤੇ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਰੰਮੀ ਦੀ ਕੌਡੀ ਪਿਆਰ ਨਾਲ।
ਥੋੜੀ ਸੱਟ ਮਹਿਸੂਸ ਕੀਤੀ ਹੈ, ਦੇਖੋ ਜੀ। ਠੀਕ ਹੈ ਗੱਭਰੂ।
ਠੀਕ ਹੈ ਜੀ, ਬਾਬੇ ਨਾਨਕ ਦੀ ਮਿਹਰ ਹੈ, ਥੋੜੀ ਗਿੱਟੇ ਨੂੰ ਮਰੋੜ ਆਈ ਹੈ।
ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ ਨੂੰ ਆਖਰੀ ਸੱਦਾ ਵੀ ਦੋਨੋਂ ਟੀਮਾਂ ਪੁੱਜ ਗਈਆਂ। ਓਕੇ, ਧੰਨਵਾਦ, thank you.
ਪੈਂਹਠ ਕਿਲੋ ਦੇ ਫਾਈਨਲ ਦੀਆਂ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਗਈਆਂ ਤੇ ਉਸ ਤੋਂ ਬਾਅਦ ਕਬੱਡੀ ਓਪਨ ਦਾ ਫਾਈਨਲ ਮੁਕਾਬਲਾ ਤੇ ਫਿਰ ਉਹ ਸਾਜੀ ਵੀ ਆ ਗਏ ਨੇ ਲਵਲੀ ਨਿਰਮਾਣ ਦੇ ਕਿ ਲੀਡਰਾਂ ਦੀ ਕਾਰ ਵਾਂਗੂ ਲੰਘ ਗਈ ਤੂੰ ਕੋਲੋਂ, ਤੈਨੂੰ ਮਿਲਿਆ ਕੀ ਦੁਨੀਆ ਸਾਕੇ। ਉਧਰੋਂ ਸਨਮਾਨ ਹੋ ਰਿਹਾ, ਸਰ ਨੇ ਜਾਈ ਭੱਜ ਕੇ ਗਿਰਾਂ ਤੇ ਉਧਰੋਂ ਭਰਾਵਾਂ ਦੇ ਸਨਮਾਨ ਸਰ ਨੇ ਦੱਸੀ ਗਿਰਾਂ ਕਿਹੜੇ ਕਿਹੜੇ ਸੱਜਣਾ ਦੇ, ਕਿਹੜੇ ਕਿਹੜੇ ਵੀਰਿਆਂ ਦੇ ਸਨਮਾਨ ਹੋ ਰਹੇ ਆ। ਮੁਕਾਬਲਾ ਜਿਹੜਾ ਸਮਾਪਤ ਹੋ ਗਿਆ। ਕਿਹੜੀ ਟੀਮ ਜਿੱਤੀ ਹੈ?
ਕਾਲਾ ਡਾਫੀ ਗਰੁੱਪ, ਡਾਫੀ ਗਰੁੱਪ ਸ਼ਿੰਗਾਰਾ ਸੰਧੂ ਵੀਰਵਾਲ ਮੇਰੇ ਵੀ ਭਰਾ ਸਾਡਾ, ਉਹਦੇ ਭਰਾ ਡੋਫੀ ਗਰੁੱਪ ਦਾ ਸਨਮਾਨ ਕਾਲੀ ਮਲੇਰਕੋਟਲਾ। ਆਓ ਸਾਡੇ ਫੌਜੀ ਸਾਹਿਬ, ਸਾਰਿਆਂ ਦੇ ਸਨਮਾਨ ਕੀਤੇ ਜਾ ਰਹੇ ਹੈ ਚੰਨੇ ਜਲਾਨ ਦੀ ਟੀਮ ਦੇ ਵੱਲੋਂ, ਲਵਲੀ ਹੋਰਾਂ ਵੱਲੋਂ, ਸਾਰੇ ਭਰਾਵਾਂ ਵੱਲੋਂ।
ਕਾਲੇ ਕਾਲੇ ਖੇੜੀ ਵਾਲੇ।
ਇੱਧਰ ਸੰਧੂਆ।